ਅੰਮ੍ਰਿਤਸਰ ਦੀਆਂ ਸੜਕਾਂ ਉੱਪਰ ਇੱਕ ਆਟੋ ਖਿੱਚਦਾ ਕੇਂਦਰ ਬਣਿਆ ਹੋਇਆ ਹੈ ਇਸ ਆਟੋ ਨੂੰ ਖਾਸ ਤੌਰ ਤੇ ਸਜਾਇਆ ਗਿਆ ਹੈ ਜਿਸ ਨੂੰ ਚਲਾਉਣ ਵਾਲੇ ਗੁਰਸਿੱਖ ਸੰਤੋਖ ਸਿੰਘ ਵੱਲੋਂ ਵਿਸਾਖੀ ਅਤੇ ਖਾਲਸਾ ਸਾਜੰਦ ਦੇਸ ਸੰਬੰਧੀ ਆਟੋ ਉੱਪਰ ਲਿਖ ਕੇ ਸੜਕਾਂ ਉੱਪਰ ਆਉਣ ਜਾਣ ਵਾਲੇ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਲੋਕ ਗੁਰੂ ਨਾਲ ਜੁੜਨ ਅਤੇ ਅੰਮ੍ਰਿਤ ਛਕਣ ਨਾਮ ਅਗਮ ਜੋ ਸਿੰਘ ਹੈ ਚਤੂ ਦੇ ਜੰਗਰੇ ਪਿੰਡ ਕਿਹਮਾ ਕਿਹੜਾ ਸ਼ਹਿਰ ਮਲੋਟ ਅੱਜ ਕਿੱਥੇ ਆਏ ਤੁਸੀਂ ਅੱਜ ਅਸੀਂ ਅੰਮ੍ਰਿਤਸਰ ਆਏ ਆ ਕਿੱਦਾਂ ਲੱਗਾ ਜਦੋਂ ਗੱਡੀ ਤੋਂ ਤੁਸੀਂ ਉਤਰੇ ਤੇ ਜਦੋਂ ਅਸੀਂ ਗੱਡੀ ਤੋਂ ਉਤਰੇ ਸਾਡੇ ਸਕੂਲ ਵਾਲੇ ਵੀ ਕਹਿੰਦੇ ਆ ਉਹ ਹਮਮ ਪ੍ਰਚਾਰ ਹਮ ਸਿੱਖੀ ਦਾ ਪ੍ਰਚਾਰ ਹੋਣਾ ਚਾਹੀਦਾ ਮੈਂ ਆਹ ਦੇਖਿਆ ਤੇ ਮੈਂ ਆਹ ਦੇਖਿਆ ਇੱਥੇ ਸਾਰਾ ਲਿਖਿਆ ਤੇ ਪੜਿਆ ਬਹੁਤ ਮੈਨੂੰ ਬਹੁਤ ਵਧੀਆ ਲੱਗਿਆ ਹਮ ਕੀ ਕੀ ਪੰਕਤੀਆਂ ਲਿਖੀਆਂ ਹੋਈਆਂ ਨੇ ਇਹਦੇ ਉੱਪਰ ਇਹ ਤੇ ਟੈਕ ਟੈਕ ਲਿਖਿਆ ਦਸ਼ਮੇਸ਼ ਗੁਰੂ ਪਿਤਾ ਜੀ ਸ਼੍ਰੀ ਅਨੰਦਪੁਰ ਸਾਹਿਬ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨੇਓ ਗ੍ਰੰਥ ਕੀਰਤ ਕਰੋ ਨਾਮ ਜਪੋ ਵੰਡ ਛਕੋ ਸਾਡਾ ਪੰਜਾਬ ਕੇਸਗੜ੍ਹ ਸਾਹਿਬ ਵਧੀਆ ਲੱਗ ਗਈ ਪੰਕਤੀਆਂ ਪੜ੍ਹ ਕੇ ਹਾਂਜੀ ਹੋਰ ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ ਤੁਸੀਂ ਕੀ ਗੁਰਸਿੱਖ ਬਣਨਾ ਚਾਹੀਦਾ ਹੈ ਕਿ ਸਾਰੇ ਸਿੱਖ ਬਣੋ ਨਾਮ ਜਪੋ ਵੰਡ ਛਕੋ ਜੀ ਆਪਣਾ ਨਾਮ ਦੱਸੋ ਸਤਿ ਸ਼੍ਰੀ ਅਕਾਲ ਮੇਰਾ ਨਾਮ ਸਤਿੰਦਰਜੀਤ ਕੌਰ ਮੈਂ ਅੰਮ੍ਰਿਤਸਰ ਦੀ ਰਹਿਣ ਵਾਲੀ ਆ ਨਹਿਰੂ ਸ਼ਾਪਿੰਗ ਕੰਪਲੈਕਸ ਜਿੱਥੇ ਸਾਡਾ ਕੰਮ ਹੈਗਾ ਕੀ ਕਹਿਣਾ ਚਾਹੋਗੇ ਤੁਸੀਂ ਆਟੋ ਮੈਂ ਅੱਜ ਵਿਸਾਖੀ ਦੇ ਸ਼ੁਭਪੁਰਬ ਤੇ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ ਤੇ ਜਿਵੇਂ ਹੀ ਮੈਂ ਐਂਟਰ ਕੀਤੀ ਆਪਣੀ ਦੁਕਾਨ ਤੇ ਜਾਣ ਵਾਸਤੇ ਤਾਂ ਮੈਂ ਇੱਕ ਆਟੋ ਖੜਾ ਦੇਖਿਆ ਜਿਸ ਉੱਤੇ ਗੁਰਬਾਣੀ ਦੀਆਂ ਕੁਝ ਲਾਈਨਾਂ ਲਿਖੀਆਂ ਸੀ ਤਾਂ ਮੈਨੂੰ ਬੜਾ ਚੰਗਾ ਲੱਗਿਆ ਔਰ ਮੈਂ ਵੈਸੇ ਵੀ ਅੱਜ ਗੁਰੂ ਅਬ ਵਿਸਾਖੀ ਦਾ ਦਿਨ ਹੈਗਾ ਇਹ ਆ ਨਵੀਂ ਚੀਜ਼ ਦੇਖ ਕੇ ਮੈਨੂੰ ਵਧੀਆ ਲੱਗਿਆ ਕਿ ਆ ਸਰਦਾਰ ਸਾਹਿਬ ਜੋ ਵੀ ਆਟੋ ਚਲਾਉਂਦੇ ਨੇ ਉਹਨਾਂ ਨੇ ਗੁਰਬਾਣੀ ਦੀਆਂ ਤੁਕਾਂ ਲਿਖੀਆਂ ਨੇ ਇੱਕ ਤਾਂ ਇਹਦੇ ਨਾਲ ਪੰਜਾਬੀਅਤ ਦਾ ਪ੍ਰਚਾਰ ਆਪਣੇ ਵਿਰਸੇ ਨਾਲ ਜੁੜਨ ਦਾ ਤੇ ਨਵੀਂ ਪੀੜੀ ਨੂੰ ਥੋੜੀ ਉ ਜਾਗਰਤਾ ਹੁੰਦੀ ਹੈ ਤੇ ਨਾਲੇ ਜਦੋਂ ਕਿਤੇ ਸਿਗਨਲ ਤੇ ਆਟੋ ਰੁਕਿਆ ਹੋਵੇ ਤਾਂ ਤੇ ਬੰਦੇ ਦਾ ਪਿੱਛੇ ਲਿਖੀ ਹੋਈ ਚੀਜ਼ ਤੇ ਨਜ਼ਰ ਪੈਂਦੀ ਹੈ ਤੇ ਚਲੋ ਬੰਦਾ ਥੋੜਾ ਜਿਹਾ ਪੜ ਲੈਂਦਾ ਹੈ ਉਹਦੇ ਨਾਲ ਕੀ ਹੁੰਦਾ ਹੈ ਕਿ ਸਾਨੂੰ ਜਾਗਰੂਕਤਾ ਆਂਦੀ ਹੈ ਕਿ ਚਲੋ ਉੱਠ ਜਾਈਏ ਅਸੀਂ ਵੀ ਕੋਈ ਅੱਛੀ ਚੀਜ਼ ਹੈਗੀ ਹੈ ਤੇ ਬੜਾ ਵਧੀਆ ਲੱਗਿਆ ਮੈਨੂੰ ਤੇ ਉਪਰਾਲਾ ਥੋੜੇ ਦਿਨ ਪਹਿਲਾਂ ਮੈਨੂੰ ਕਿਸੇ ਨੇ ਕਿਹਾ ਭਈ ਗੁਰੂਆਂ ਦੇ ਨਾਮ ਜਪਿਆ ਕਰੋ ਮੈਨੂੰ ਬੜੀ ਸ਼ਰਮ ਆਈ ਕਿ ਮੈਨੂੰ ਗੁਰੂਆਂ ਦੇ ਨਾਮ ਹੀ ਨਹੀਂ ਸੀ ਆਂਦੇ ਸਾਰੇ ਦੇ ਸਾਰੇ ਹਨ ਫਿਰ ਮੈਂ YouTube ਤੋਂ ਲੱਭ ਕੇ ਤੇ ਮੈਂ ਗੁਰੂਆਂ ਦੇ ਨਾਮ ਇੱਕ ਪੇਜ ਤੇ ਲਿਖੇ ਤੇ ਮੈਂ ਪੜੇ ਤੇ ਮੈਂ ਆਪਣੀ ਬੇਟੀ ਨੂੰ ਬੋਲਿਆ ਕਿ ਮੈਂ ਕਿਹਾ ਬੇਟਾ ਆ ਤੁਹਾਨੂੰ 10 ਗੁਰੂਆਂ ਦੇ ਨਾਮ ਪਤਾ ਹੈ ਕਹਿੰਦੀ ਹਾਂ ਮੈਨੂੰ ਪਤਾ ਹੈ ਮੈਂ ਕਿਹਾ ਸੁਣਾ ਉਹਨੇ ਮੈਨੂੰ ਸੁਣਾਇਆ ਤਾਂ ਪੂਰੇ ਬੜੇ ਵਧੀਆ ਸੁਣਾਇਆ ਮੈਂ ਕਿਹਾ ਤੈਨੂੰ ਕਿਵੇਂ ਪਤਾ ਹੈ ਕਹਿੰਦੀ ਹੈ ਕਿ ਨਾਨੀ ਜਦੋਂ ਸਾਨੂੰ ਛੋਟੇ ਹੁੰਦਿਆਂ ਨੂੰ ਪਾਠ ਕਰਾਉਂਦੇ ਸੀ ਪਰ ਇੱਕ ਇੱਕ ਬੱਚੇ ਤੋਂ ਅਰਦਾਸ ਕਰਾਉਂਦੇ ਸੀ ਅਰਦਾਸ 'ਚ ਸਾਰੇ ਗੁਰੂਆਂ ਦੇ ਨਾਮ ਹੈ ਔਰ ਮੈਨੂੰ ਆਪਣੇ ਆਪ ਤੇ ਬੜੀ ਸ਼ਰਮਿੰਦਗੀ ਹੋਈ ਕਿ ਮੇਰੇ ਬੱਚੇ ਨੂੰ ਪਤਾ ਹੈ ਤੇ ਮੈਂ ਉਦੋਂ ਤੋਂ ਜਾਗੀ ਹਾਂ ਹੁਣ ਅੱਜ ਬਹੁਤ ਅੱਛਾ ਉੱਪਰ ਆ ਲੱਗੇ ਅੱਜ ਦੇ ਦਿਨ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖੀ ਦਾ ਨੀਂਹ ਪੱਥਰ ਰੱਖਿਆ ਸਿੱਖਾਂ ਦੀ ਨੀਂਹ ਰੱਖੀ ਸੀ ਤੇ ਅੱਜ ਆਹ ਵਧੀਆ ਦੇਖ ਕੇ ਮੈਨੂੰ ਅੱਛਾ ਲੱ ਬਿਲਕੁਲ ਹੋਣਾ ਚਾਹੀਦਾ ਐਕਚੁਅਲੀ ਮੈਂ ਦੇਖਿਆ ਕਿ ਕੋਈ ਵੀ ਕਲਚਰ ਦੇ ਲੋਕ ਜਦੋਂ ਦੂਜੇ ਸ਼ਹਿਰ ਚ ਵੀ ਜਾਂਦੇ ਨੇ ਉਹ ਆਪਣੀ ਭਾਸ਼ਾ ਚ ਗੱਲ ਕਰਦੇ ਨੇ ਆਪਣੇ ਪਰਿਵਾਰ ਨਾਲ ਔਰ ਅਸੀਂ ਉਸ ਤੋਂ ਦੂਰ ਹੁੰਦੇ ਜਾ ਰਹੇ ਹਾਂ ਔਰ ਅਸੀਂ ਆਪਣਾ ਹਿੰਦੀ ਔਰ ਇੰਗਲਿਸ਼ ਨੂੰ ਜ਼ਿਆਦਾ ਪ੍ਰਮੋਟ ਕਰ ਰਹੇ ਹਾਂ ਮੈਂ ਕਹਿੰਨੀ ਆ ਇਹ ਜ਼ਰੂਰੀ ਨਹੀਂ ਨਾ ਚੀਜ਼ਾਂ ਆਣੀਆਂ ਸਾਰੀਆਂ ਭਾਸ਼ਾਵਾਂ ਚਾਹੀਦੀਆਂ ਕਿਉਂਕਿ ਜਿਵੇਂ ਅਸੀਂ ਆਪਣੇ ਪੰਜਾਬ ਚੋਂ ਬਾਹਰ ਨਿਕਲਾਂਗੇ ਤੇ ਸਾਨੂੰ ਇੰਗਲਿਸ਼ ਨਹੀਂ ਆਏਗੀ ਤਾਂ ਵੀ ਅਸੀਂ ਆਪਣੇ ਆਪ ਨੂੰ ਪਿਛੜੇ ਜੇ ਸਮਝਾਂਗੇ ਪਰ ਘੱਟ ਚ ਐਟ ਲੀਸਟ ਆਪਣੇ ਪਰਿਵਾਰ ਦੇ ਮੈਂਬਰਾਂ ਨਾਲ ਆਪਣੀ ਭਾਸ਼ਾ 'ਚ ਜ਼ਰੂਰ ਗੱਲ ਕਰਿਆ ਕਰੀਏ ਹਾਂਜੀ ਆਪਣਾ ਨਾਮ ਦੱਸੋ ਜੀ ਨਹੀਂ ਨਹੀਂ ਕੱਟੀ ਆਪਰਾ ਨਾ ਬੋਸ ਮੈਂ ਨਾ ਪਾਇਸਨ ਤੋਂ ਆਕਸੈਂਟ ਗਾਜੀ ਕੀ ਕਹਿਣਾ ਚਾਹੋਗੇ ਕਿ ਜਿਹੜਾ ਅੱਜ ਤੁਹਾਡੇ ਨੂੰ ਸਿੱਖੀ ਦਾ ਪ੍ਰਚਾਰ ਕੀਤਾ ਜਾ ਰਿਹਾ ਅਜ ਮਹੱਤਵ ਦੇ ਵਿਸਾਖੀ ਦਾ ਵੀ ਹੈਗਾ ਹਾਂਜੀ ਅੱਜ ਇਹ ਦੇਖੋ ਖੰਡੇ ਬਾਟੇ ਦੀਪਾ ਉਹ ਲਜਰਾਜ ਦਿਹਾੜਾ ਹੈਗਾ ਸੋ ਇੱਕ ਸਿੱਖੀ ਵਿੱਚ ਜਿਹੜੇ ਇਤਿਹਾਸ ਵਿੱਚ ਬਹੁਤ ਇੱਕ ਵੱਡਾ ਦਿਹਾੜਾ ਮੰਨਿਆ ਗਿਆ ਜਿਸ وجہ ਹਰ ਇੱਕ ਪ੍ਰਾਣੀ ਨੂੰ ਅੰਮ੍ਰਿਤ ਜਿਹੜਾ ਹੈ ਜਿਹਦਾ ਮਨ ਹੈ ਸਕਣ ਦਾ ਉਸ ਨੂੰ ਛੱਕ ਕੇ ਅੰਮ੍ਰਿਤ ਵਟੇ ਦੀ ਕੋਲ ਸੈ ਲੈ ਕੇ ਸੋ ਗੁਰੂ ਵਾਲੇ ਬੰਨਮ ਦਾ ਅਜ ਰਿਤਾ ਦੇ ਮਨ ਚ ਵਿੱਚ ਕਿਹਾ ਕਿ ਭਗਤੀਆਂ ਲਿਖ ਕੇ ਮੈਂ ਪ੍ਰਚਾਰ ਕਰਾਂ ਇਹ ਮੇਰਾ ਸ਼ੁਰੂ ਤੋਂ ਹੀ ਮੇਰਾ ਨਿੱਕੇ ਤੋਂ ਹੀ ਮੈਂ ਲਿਖਣ ਦਾ ਜਿਹੜਾ ਇੱਕ ਮੇਰਾ ਜਿਹੜਾ ਹੈ ਨਾ ਇੱਕ ਲਿਖਾਰੀ ਦਾ ਕੰਮ ਮੇਰਾ ਨਿੱਕੇ ਤੋਂ ਚੱਲਦਾ ਆਇਆ ਮੈਂ ਗੁਰੂ ਘਰ ਦੇ ਵਿੱਚ ਜਦੋਂ ਮੇਰੀ ਦਾੜੀ ਨਹੀਂ ਆਈ ਸੀ ਮੈਂ ਨਿੱਕਾ ਜਿਹਾ ਸੀ ਉਦੋਂ ਹੀ ਮੈਂ ਹੁਕਮਨਾਮਾ ਜਿਹੜਾ ਮੈਂ ਗੁਰੂ ਘਰ ਦੇ ਵਿੱਚ ਲਿਖਦਾ ਰਿਹਾ ਫੌਜ ਦੇ ਗੁਰੂ ਘਰ ਦੇ ਵਿੱਚ ਉਸ ਤੋਂ ਬਾਅਦ ਮੈਂ ਫਿਰ ਜਿੱਦਾਂ ਇਹਦਾ ਲਿਖਦੇ ਲਿਖਦੇ ਮੇਰਾ ਇੱਕ ਮਨ ਡਿਜ਼ਾਈਨ ਡਰਾਇੰਗ ਵਾਲੇ ਚੀਜ਼ਾਂ ਬਣਾਉਣ ਦਾ ਬੋਰਡ ਬਣਾਉਂਦਾ ਉਸੇ ਵਿੱਚ ਮੇਰਾ ਮਨ ਜਿਹੜਾ ਬੜਾ ਨਾਲ-ਨਾਲ ਗ੍ਰੈਂਥੀਸ਼ਿੰਗ ਦੀ ਡਿਊਟੀ ਵੀ ਗੁਰੂ ਘਰ ਦੇ ਵਿੱਚ ਕਰਦਾ ਰਿਹਾ ਸੋ ਲਿਖਣ ਦਾ ਵੀ ਜਿਹੜਾ ਮਨ ਨਹੀਂ ਇਹ ਸੁਰੂ ਤੋਂ ਚੱਲਦਾ ਰਿਹਾ ਸੋ ਮੇਰਾ ਇੱਕ ਐਸੇ ਕਰਕੇ ਇੱਕ ਮੈਸੇਜ ਜਿਹੜਾ ਲਿਖ ਕੇ ਇੱਕ ਤਸੰਦ ਸੀ ਕਿ ਜਿਹੜੀਆਂ ਜਿਹੜੀਆਂ ਪੰਕਤੀਆਂ ਜਿਹੜੀਆਂ ਲਿਖਿਆ ਗਿਆ ਜਿਹਦੇ ਨਾਲ ਲੋਕ ਜਾਗਰੂਤ ਹੋਣ ਹਾਂਜੀ ਪਹਿਲੀ ਗੱਲ ਜਿਹੜੀ ਮੈਂ ਲਿਖੀ ਗਈ ਹੈ ਪੀਓ ਪਾਲ ਖੰਡਤਾਰ ਹੋਏ ਜਨਮ ਸਵੇਲਾ ਕਿਉਂਕਿ ਖੰਡੇ ਦੀ ਪਾਲ ਲੈਣ ਨਾਲ ਸਾਡਾ ਇੱਕ ਜੀਵਨ ਬਦਲ ਜਾਂਦਾ ਸਾਡੇ ਜੀਵਨ ਨੇ ਕਿ ਇੱਕ ਤਬਦੀਲੀ ਆ ਜਾਂਦੀ ਕਿ ਤਾਂ ਆਪਾਂ ਮੰਨੋ ਨਸ਼ਾ ਕਰ ਰਹੇ ਆਂ ਜਾਂ ਹੋਰ ਐਸੀ ਗਲਤ راہ ਵਾਸਤੇ ਤੁਰੇ ਪਏ ਆਂ ਸੋ ਉਹ ਰਾਹ ਛੱਡ ਕੇ ਇਹ ਗੁਰੂ ਵਾਲੇ ਪਾਸੇ ਰਾਵਾਸੇ ਤੁਰ ਪਾਂ ਆ ਜਾਂਦੇ ਆਂ ਸੋ ਇਸ ਕਰਕੇ ਇਹ ਜਨਮ ਸੋਹਿਲਾ ਬਣ ਜਾਂਦਾ ਉਸ ਮਨੁੱਖ ਦਾ ਜਿਹੜਾ ਠੰਡੇ ਦੀ ਬਾਟੇ ਦੀ ਪੌਲ ਲੈ ਕੇ ਗੁਰਬਾਣੀ ਵਿੱਚ ਰਹਿ ਕੇ ਗੁਰਬਾਣੀ ਪੜ੍ਹ ਕੇ ਗੁਰਬਾਣੀ ਉਹਦਾ ਜੀਵਨ ਬਤੀਤ ਕਰਕੇ ਸੋ ਉਹਦਾ ਜੀਵਨ ਇੱਕ ਬਦਲ ਜਾਂਦਾ ਸੋਹਣਾ ਬਣ ਜਾਂਦਾ ਨਸ਼ੇ ਨੂੰ ਲੈ ਕੇ ਕਿਤਾਬ ਨਸ਼ੇ ਜਿਹੜਾ ਅੱਜ ਬਹੁਤ ਜ਼ਿਆਦਾ ਜਿਹੜਾ ਤੁਸੀਂ ਵੇਖ ਨਹੀਂ ਸਕਦੇ ਪੰਜਾਬ ਦੇ ਵਿੱਚ ਜਿਹੜਾ ਵੱਧ ਰਿਹਾ ਹੈ ਸੋ ਗੁਰੂ ਦੀ ਨਗਰੀ ਵਿੱਚ ਵੀ ਜਿਹੜਾ ਅੱਜ ਨਸ਼ਾ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ ਜਿਸ ਦੀ ਕੋਈ ਇੱਕ ਹਾਦੀ ਨਹੀਂ ਹੈ ਲੋਕੀ ਅੱਜ ਬੋਤਲਾਂ ਜਿਹੜੀਆਂ ਨਸ਼ੇ ਦੀਆਂ ਦਾਰੂ ਦੀਆਂ ਉਹ ਲੈ ਕੇ ਜੇ ਵਿੱਚ ਘੁੰਮਰੇ ਜਿਦਾ ਆਮ ਠੰਡੇ ਦੀ ਪਾਣੀ ਦੀ ਬੋਤਲ ਜਿਹੜੀ ਆਮ ਵੇਚਣ ਨੂੰ ਅਸੀਂ ਕੋ ਘੁੰਮਰੇ ਆ ਨਾ ਉਹ ਉਹ ਹੀ ਇੱਕ ਬੋਤਲ ਇੱਕ ਨਸ਼ੇ ਦੀ ਜਿਹੜੀ ਅਸੀਂ ਵੇਚ ਰਹੇ ਹਾਂ ਤੇ ਨਸ਼ਾ ਜਿਹੜਾ ਹੈ ਅੱਜ ਵਪਾਰ ਨਸ਼ੇ ਦਾ ਇੰਨਾ ਜ਼ਿਆਦਾ ਬਚ ਚੁਕਿਆ ਹੈ ਲੋਕ ਪਾਣੀ ਪਾਣੀ ਦੇ ਘੱਟ ਪੀ ਰਹੇ ਹਨ ਤੇ ਸ਼ਰਾਬ ਜ਼ਿਆਦਾ ਪੀ ਰਹੇ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਉਹਨਾਂ ਪਰਿਵਾਰਾਂ ਨੂੰ ਜਿਹੜੇ ਪਰਿਵਾਰ ਗੁਰਸਿੱਖੀ ਤੋਂ ਦੂਰ ਹੋ ਜਆ ਰਹੇ ਸੋ ਉਹਨਾਂ ਵਾਸਤੇ ਮੈਂ ਇਹ ਮੈਸੇਜ ਕਿ ਭਾਈ ਦੇਖੋ ਇੱਕ ਸਿੱਖੀ ਬਹੁਤ ਜ਼ਰੂਰੀ ਹੈ ਸਿੱਖੀ ਹੀ ਜਿਹੜੀ ਸਾਨੂੰ ਇੱਕ ਪਰਮਾਤਮਾ ਨਾਲ ਮਿਲਾਪ ਕਰਦੀ ਹੈ ਪਰਮਾਤਮਾ ਨਾਲ ਜੋੜ ਦਿੰਦੀ ਹੈ ਇਹ ਸਿੱਖੀ ਤੇ ਗੁਰਬਾਣੀ ਇਹ ਦੋਵੇਂ ਚੀਜ਼ ਜਿਹੜੀ ਬਹੁਤ ਜ਼ਰੂਰੀ ਹੈ ਤੇ ਬਾਣੀ ਅਸੀਂ ਪੜ ਰਹੇ ਆ ਬਾਣੀ ਨੂੰ ਸਮਝਣ ਰਹੇ ਆ ਤੇ ਬਾਣੀਵਾਂ ਸਰ ਜੀਵਨੇ ਸੀ ਆਪਣਾ ਢਾਲ ਰਹੇ ਆ ਸੋ ਬਾਣੀ ਪੜਨ ਦਾ ਵੀ ਔਲਾਬ ਜਿਹੜਾ ਹੈ ਉਹ ਨਾਲ ਨਹੀਂ ਜਿੰਨਾ ਅਸੀਂ ਸਮਝ ਕੇ ਇੱਕ ਕਰਾਂਗੇ ਉਹ ਇੱਕ ਵੱਖਰੀ ਗੱਲ ਬਣ ਜਾਂਦੀ ਕਿ ਜੀਵਨ ਵਿੱਚ ਸਾਡੇ ਅੰਦਰ ਗੁਰੂ ਦੀ ਸਿੱਖਿਆ ਆ ਗਈ ਹੈ ਅਸੀਂ ਗੁਰੂ ਦੀ ਸਿੱਖਿਆ ਕਰਣ ਕਰ ਰਹੀ ਐ ਸੀ ਗੁਰੂ ਦੀ ਆਖੀ ਹਮ ਆਪਾਂ ਤੁਰ ਪਏ ਆਂ ਸੋ ਉਸੇ ਵਿੱਚ ਜੀਵਨ ਜਿਹੜਾ ਇੱਕ ਬਹੁਤ ਸੋਨਾ ਬਣ ਜਾਂਦਾ ਕੱਲੀ ਗੁਰਬਾਣੀ ਆਪਾਂ ਪੜਨ ਨਾਲ ਹੀ ਜਿਹੜਾ ਉਧਾਰ ਨਹੀਂ ਹੁੰਦਾ ਗੁਰਬਾਣੀ ਨੂੰ ਸਮਝਣਾ ਵੀ ਅਤੇ ਆਪਣੇ ਜੀਵਨ ਵਿੱਚ ਲਾਗੂ ਕਰਨਾ ਵੀ ਬਹੁਤ ਜ਼ਰੂਰੀ ਹੈ ਤੇ ਰਹਿਤ ਮਰਿਆਦਾ ਵੀ ਜਿਹੜੀ ਹੈ ਆਪਣੇ ਜੀਵਨ ਵਿੱਚ ਲਿਆਉਣੀ ਇੱਕ ਬਹੁਤ ਹੀ ਇੰਤਕਾਮ